ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਵਧੀਆ ਹੋਣਗੇ। ਉਸ ਵਾਹਿਗੁਰੂ ਪਰਮਾਤਮਾ ਦੀ ਰਜ਼ਾ ਦੇ ਵਿੱਚ ਸਾਰੇ ਮੇਰੇ ਭਰਾ ਰਾਜੀ ਹੋਣਗੇ। ਜੋ ਵੀਰ ਚੈਨਲ ਤੇ ਪਹਿਲੀ ਵਾਰ ਜੁੜੇ, ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਆਉਣ ਵਾਲੀ ਕਬੱਡੀ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਮਿੱਤਰੋ, ਅੱਜ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਬਹੁਤ ਤਕੜੇ ਟੂਰਨਾਮੈਂਟ ਨੇ, ਪੰਜ ਸੱਤ ਕੱਪ ਨੇਗੇ ਬਹੁਤ ਸਿਰੇ ਸਿਰੇ ਦੇ, ਜਿਨ੍ਹਾਂ ਦੀ ਅਪਡੇਟ ਆਪਾਂ ਤੁਹਾਨੂੰ ਦਿੰਨੇ ਆ। ਕਿਹੜੇ ਕਿਹੜੇ ਪਲੇਅਰ ਖੇਡਣਗੇ, ਵੀਡੀਓ ਐਂਡ ਤੱਕ ਜਰੂਰ ਦੇਖਿਓ। ਅੱਜ ਪਹਿਲਾ ਕਬੱਡੀ ਕੱਪ ਆ ਪਿੰਡ ਰਾਮਗੜ੍ਹ, ਜ਼ਿਲ੍ਹਾ ਲੁਧਿਆਣਾ ਮਿੱਤਰੋ, ਜਿੱਥੇ ਕਬੱਡੀ ਓਪਨ ਦੇ ਦੋ ਪਲੇਅਰ ਬਾਹਰੋਂ ਆ। ਪਹਿਲਾ ਇਨਾਮ ਜਿੱਥੇ ਲੱਖ ਤੇ ਦੂਸਰਾ ਇਨਾਮ 71,000 ਆ। ਬੈਸਟ ਰੇਡਰ ਤੇ ਜਾਫੀ ਨੂੰ 43 ਇੰਚੀ ਸਮਾਰਟ LED ਨਾਲ ਮਾਨ ਸਨਮਾਨ ਹੋਵੇਗਾ। ਬਹੁਤ ਸਿਰੇ ਦਾ ਕਬੱਡੀ ਕੱਪ ਆ ਮਿੱਤਰੋ। ਕਬੱਡੀ 65 ਕਿਲੋ ਦੇ ਮੁਕਾਬਲੇ ਹੋਣਗੇ, ਸੱਦੀਆਂ ਹੋਈਆਂ ਅੱਠ ਟੀਮਾਂ ਦੇ ਮੁਕਾਬਲੇ ਕਰਵਾਏ ਜਾਣਗੇ। 65 ਕਿਲੋ ਦੀਆਂ ਵੀ ਬਹੁਤ ਸਿਰੇ ਦੀਆਂ ਟੀਮਾਂ ਪਹੁੰਚਣਗੀਆਂ ਉਰੇ। ਤਨੂਲੀ, ਜ਼ਿਲ੍ਹਾ ਹੁਸ਼ਿਆਰਪੁਰ, ਜਿੱਥੇ ਮਿੱਤਰੋ ਅੱਜ ਇਹ ਕਬੱਡੀ ਕੱਪ ਦਾ ਲਾਸਟ ਦਿਨ ਹੈ। ਪਹਿਲਾ ਇਨਾਮ ਜਿੱਥੇ ਲੱਖ ਆ ਤੇ ਦੂਸਰਾ ਇਨਾਮ 75,000 ਆ। ਉਰੇ ਬੈਸਟਾਂ ਨੂੰ ਸਰਪ੍ਰਾਈਜ਼ ਦਿੱਤੇ ਜਾਣਗੇ। ਉਰੇ ਵੀ ਟੀਮਾਂ ਵਧੀਆ ਨੇ, ਪ੍ਰਾਈਜ਼ ਵੀ ਤਕੜਾ। ਲਾਈਵ ਇਸ ਦਾ ਕਬੱਡੀ ਜੰਕਸ਼ਨ ਤੇ ਯੂਟਿਊਬ ਦਾ ਅਫੀਸ਼ੀਅਲ ਚੈਨਲ ਹੈ। ਬਹੁਤ ਸਿਰੇ ਸਿਰੇ ਦੇ ਪਲੇਅਰ ਪਹੁੰਚਣਗੇ ਮਿੱਤਰੋ ਉਰੇ ਵੀ। ਰਾਂਝਾ ਪੱਤੀ ਪਿੰਡ ਹਰਰਾਏਪੁਰ, ਜ਼ਿਲ੍ਹਾ ਬਠਿੰਡਾ, ਅੱਜ ਲਾਸਟ ਦਿਨ ਹੈ ਮਿੱਤਰੋ 30 ਨਵੰਬਰ ਦਾ, ਜਿੱਥੇ ਕਬੱਡੀ ਓਪਨ ਦੇ ਤਿੰਨ ਪਲੇਅਰ ਬਾਹਰੋਂ ਆ। ਪਹਿਲਾ ਇਨਾਮ ਉਰੇ 71,000 ਆ ਤੇ ਦੂਸਰਾ ਇਨਾਮ 51,000 ਆ। ਬੈਸਟ ਰੇਡਰ ਤੇ ਜਾਫੀ ਨੂੰ ਕਹਿੰਦੇ ਬੁਲਟ ਮੋਟਰਸਾਈਕਲਾਂ ਨਾਲ ਮਾਨ ਸਨਮਾਨ ਹੋਵੇਗਾ ਮਿੱਤਰੋ। 72 ਕਿਲੋ ਦੇ ਮੁਕਾਬਲੇ ਹੋਣਗੇ ਇੱਥੇ। ਪਹਿਲਾ ਇਨਾਮ ਮਿੱਤਰੋ 11,000 ਆ ਤੇ ਦੂਸਰਾ ਇਨਾਮ 8,000 ਆ। ਬੈਸਟ ਨੂੰ ਉਰੇ ਵੀ ਸਰਪ੍ਰਾਈਜ਼ ਨੇ। ਨਾਲ ਹੀ ਮਿੱਤਰੋ ਚੱਲਦੇ ਮੈਚ ਦੇ ਰੇਡਾਂ ਤੇ ਜੱਫਿਆਂ ਤੇ ਕਹਿੰਦੇ ਮੋਟਰਸਾਈਕਲ ਲਗਾਏ ਜਾਣਗੇ। ਅੱਜ ਦੇ ਦਿਨ ਦਾ ਐਨ ਕਹਿੰਦੇ ਸਿਰੇ ਦਾ ਕਬੱਡੀ ਕੱਪ ਆ ਮਿੱਤਰੋ। ਓਪਨ ਨਰੋਲ ਪਿੰਡ ਬਾਰ ਦਾ ਵੀ ਬੈਸਟਾਂ ਨੂੰ ਮੋਟਰਸਾਈਕਲ ਦੀ ਬਹੁਤ ਸਿਰੇ ਦਾ ਕਬੱਡੀ ਕੱਪ ਆ। ਟੀਮਾਂ ਵੀ ਤਕੜੀਆਂ ਪਹੁੰਚੀਆਂ ਨੇ। ਅੱਜ ਦੇ ਦਿਨ ਦਾ ਉਰੇ ਲਾਸਟ ਦਿਨ ਹੈ ਮਿੱਤਰੋ, ਜਰੂਰ ਲਾਈਵ ਦੇਖਿਓ, ਗੱਲਾਂ ਟਿਕਾਣੇ ਲੱਗਣਗੀਆਂ। ਜਿਹੜੇ ਪਲੇਅਰ ਪੰਜਾਬ ਦੇ ਵਿੱਚ ਨੇ, ਸਾਰੇ ਚੋਟੀ ਚੋਟੀ ਦੀਆਂ ਪਲੇਅਰ ਉਰੇ ਪਹੁੰਚਣਗੇ। ਟੀਮਾਂ ਵੀ ਉਰੇ ਤਕੜੀਆਂ ਬਣੀਆਂ ਨੇ ਮਿੱਤਰੋ। ਤੇ ਨਾਲ ਹੀ Alhupur ਮਾਨਸਾ ਬਹੁਤ ਸਿਰੇ ਦਾ ਕਬੱਡੀ ਕੱਪ ਆ। ਇੱਥੇ 90 ਕਿਲੋ ਦੇ ਤਿੰਨ ਪਲੇਅਰ ਬਾਹਰੋਂ ਆ। ਪਹਿਲਾ ਇਨਾਮ ਇੱਥੇ 31,000 ਆ, ਦੂਸਰਾ ਇਨਾਮ 21,000 ਆ। ਬੈਸਟ ਰੇਡਰ ਤੇ ਜਾਫੀ ਨੂੰ 11-11 ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਲਾਈਵ ਇਸ ਦਾ ਮਿੱਤਰੋ pb31mansa.com ਤੇ। ਲੰਮਾ ਜੱਟਪੁਰਾ ਲੁਧਿਆਣਾ ਵਿਖੇ ਕਬੱਡੀ 75 ਕਿਲੋ ਦੇ ਮੁਕਾਬਲੇ ਹੋਣਗੇ। ਪਹਿਲਾ ਇਨਾਮ ਜਿੱਥੇ 21,000 ਆ ਤੇ ਦੂਸਰਾ ਇਨਾਮ 17,000 ਆ। ਬੈਸਟ ਖਿਡਾਰੀਆਂ ਲਈ 3100 ਤੇ ਨਾਲ ਕੱਪ ਹੈ। ਕਬੱਡੀ 55 ਕਿਲੋ ਦੇ ਦੋ ਪਲੇਅਰ ਬਾਹਰੋਂ ਆ। ਪਹਿਲਾ ਇਨਾਮ ਜਿੱਥੇ 10,000 ਆ ਤੇ ਦੂਸਰਾ ਇਨਾਮ 7100 ਆ। ਬੈਸਟਾਂ ਲਈ 1100 ਪਲੱਸ ਕੱਪ ਆ। ਲਾਈਵ ਚੱਲੇਗਾ ਕਬੱਡੀ ਪੰਜਾਬ ਲਾਈਵ ਤੇ। ਬਾਈ ਨੀ ਕਬੱਡੀ ਖਿਡਾਰੀਆਂ ਲਈ ਵਧੀਆ ਪ੍ਰਾਈਜ਼ ਨੇ। ਤੇ ਨਾਲ ਹੀ ਰਤਨਗੜ੍ਹ ਚੁੰਨੀ ਮੋਰਿੰਡਾ ਰੋਡ ਮਿੱਤਰੋ, 16 ਟੀਮਾਂ ਦੇ ਮੁਕਾਬਲੇ ਹੋਣਗੇ। ਪਹਿਲਾ ਇਨਾਮ ਜਿੱਥੇ ਲੱਖ ਆ ਤੇ ਦੂਸਰਾ ਇਨਾਮ 71,000 ਆ। ਬੈਸਟ ਰੇਡਰ ਤੇ ਜਾਫੀ ਲਈ 21-21 ਹਜ਼ਾਰ ਰੁਪਈਆ ਦਿੱਤਾ ਜਾਊਗਾ। ਲਾਈਵ ਇਸ ਦਾ ਮਿੱਤਰੋ ਪੰਜਾਬ ਲਾਈਵ ਟੀਵੀ ਤੇ, ਜੋ ਯੂਟਿਊਬ ਦਾ ਅਫੀਸ਼ੀਅਲ ਚੈਨਲ ਹੈ। ਲੱਗਣਗੀਆਂ ਰੌਣਕਾਂ ਉਰੇ ਵੀ ਮਿੱਤਰੋ। ਦਸ਼ਮੇਸ਼ ਸਪੋਰਟਸ ਕਲੱਬ ਰਤਨਗੜ੍ਹ ਵੱਲੋਂ ਇਹ ਕਰਵਾਇਆ ਜਾ ਰਿਹਾ। ਤੇ ਨਾਲ ਹੀ ਕਪੂਰੀ, ਜ਼ਿਲ੍ਹਾ ਪਟਿਆਲਾ, ਕਬੱਡੀ ਓਪਨ ਦੇ ਤਿੰਨ ਪਲੇਅਰ ਬਾਹਰੋਂ ਆ। ਪਹਿਲਾ ਇਨਾਮ ਜਿੱਥੇ 41,000 ਆ ਤੇ ਦੂਸਰਾ ਇਨਾਮ 31,000 ਆ। ਬੈਸਟ ਰੇਡਰ ਤੇ ਜਾਫੀ ਨੂੰ 51-5100 ਰੁਪਈਏ ਦਾ ਮਾਨ ਸਨਮਾਨ ਹੋਵੇਗਾ। ਕਬੱਡੀ 65 ਕਿਲੋ ਦਾ ਪਹਿਲਾ ਇਨਾਮ 6100 ਆ ਤੇ ਦੂਸਰਾ ਇਨਾਮ 4100 ਆ।
ਬੈਸਟ ਰੇਡਰ ਤੇ ਜਾਫੀ ਨੂੰ ਕੱਪਾਂ ਨਾਲ ਮਾਨ ਸਨਮਾਨ ਹੋਵੇਗਾ ਮਿੱਤਰੋ। ਲੈ ਬੈਸਟ ਦਾ ਕਬੱਡੀ ਟਾਕ ਤੇ ਅੱਜ ਦੇ ਦਿਨ ਦਾ ਮਿੱਤਰੋ ਮਾਹਲਾ ਕਲਾਂ 'ਚ ਲਾਸਟ ਦਿਨ ਅੱਜ ਮਿੱਤਰੋ 30 ਨਵੰਬਰ ਦਾ, ਜਿੱਥੇ ਕਬੱਡੀ ਓਪਨ ਦਾ ਇੱਕ ਪਲੇਅਰ ਬਾਹਰੋਂ ਆ, 32 ਟੀਮਾਂ ਐਂਟਰ ਹੋਣਗੀਆਂ। ਪਹਿਲਾ ਇਨਾਮ ਜਿੱਥੇ 41,000 ਆ, ਦੂਸਰਾ ਇਨਾਮ 31,000 ਆ। ਬੈਸਟ ਰੇਡਰ ਤੇ ਜਾਫੀ ਨੂੰ LED ਦਿੱਤੀਆਂ ਜਾਣਗੀਆਂ। 32 ਕਿਲੋ ਦੇ ਮੁਕਾਬਲੇ ਹੋਣਗੇ। ਪਹਿਲਾ ਇਨਾਮ ਜਿੱਥੇ 3500 ਤੇ ਦੂਸਰਾ ਇਨਾਮ 2500 ਆ। ਬਹੁਤ ਸਿਰੇ ਦਾ ਕਬੱਡੀ ਕੱਪ ਆ ਮਿੱਤਰੋ ਇਹ। ਅੱਜ ਲਾਸਟ ਦਿਨ ਆ ਉਰੇ, ਟੀਮਾਂ ਵੀ ਤਕੜੀਆਂ ਬਣੀਆਂ ਨੇ। ਬਾਕੀ ਜੀ ਕਬੱਡੀ ਦੀ ਉਹੋ ਜਿਹੀ ਅਪਡੇਟ ਆਪਾਂ ਤੁਹਾਨੂੰ ਦਿੰਦੇ ਰਹਾਂਗੇ। ਚੈਨਲ ਦੇ ਨਾਲ ਨਵੇਂ ਜੁੜੇ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਸਾਰੇ ਮੇਰੇ ਵੀਰ ਜਿਉਂਦੇ ਵਸਦੇ ਰਹਿਣ ਜੋ ਆਪਣੇ ਚੈਨਲ ਨਾਲ ਜੁੜੇ ਨੇ, ਖੇਡ ਪ੍ਰੇਮੀ ਜਿਉਂਦੇ ਵਸਦੇ ਰਹਿਣ। ਨਿਊਜ਼ੀਲੈਂਡ ਜੋ ਪਲੇਅਰ ਖੇਡ ਰਹੇ ਨੇ, ਸਾਰਿਆਂ ਨੂੰ ਵਾਹਿਗੁਰੂ ਪਰਮਾਤਮਾ ਸੱਟਾਂ ਫੇਟਾਂ ਤੋਂ ਬਚਤ ਰੱਖੇ। ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।